ਇਹੋ ਜਿਹੇ ਬੜੇ ਆਏ ਜਿਹੜੇ ਕਹਿੰਦੇ ਇਹ ਗੋਲਕਾਂ ਚ ਕੌਣੀਆਂ ਇਹ ਗੁਰੂ ਸਿੱਖਾਂ ਦੀਪ ਸ਼ਰਧਾ ਭਾਵਨਾ ਗੋਲਕਾਂ ਕੋਈ ਨਹੀਂ ਚੁਕਾ ਸਕਦਾ ਮੈਂ ਸਮਝਦਾ ਇਹ ਮੁੱਖ ਮੰਤਰੀ ਦੀ ਨਾਸਤਿਕਤਾ ਦੀ ਸੋਚ ਆ ਕੋਈ ਵੀ ਕਲਾ ਸਿੱਖ ਹੀ ਨਹੀਂ ਗੈਰ ਸਿੱਖ ਵੀ ਇੱਥੇ ਬਹੁਤ ਆਉਂਦੇ ਆਰ ਸ਼ਰਧਾ ਭਾਵਨਾ ਦੇ ਨਾਲ ਆਪਾਂ ਗੁਰੂ ਦੇ ਅੱਗੇ ਕੁਝ ਭੇਟਾ ਕਰਦੇ ਆ ਹਾ ਮੁੱਖ ਮੰਤਰੀ ਨੂੰ ਜੇ ਲੱਗਦਾ ਵੀ ਗੋਲਕ ਚ ਨਹੀਂ ਪਾਉਣਾ ਚਾਹੀਦਾ ਪਰਸਨਲ ਹੀ ਨਾ ਮੱਥਾ ਟੇਕੇ ਇਹਦੇ ਇਹਦੇ ਕੋਈ ਪਾਬੰਦੀ ਆ ਵੀ ਇਹ ਪੈਸੇ ਦਾ ਮੱਥਾ ਟੇਕੇ ਇਹ ਔਰ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਨਾ ਕਰੇ ਹੁਣ ਜਿਹੜੀਆਂ ਗੋਲ ਕਾਂ ਜਦੋਂ ਹੜ ਆਏ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਥੋੜੇ ਪ੍ਰਾਲੇ ਕੀਤੇ ਆ ਕਿਤੇ ਕੋਈ ਹੋਰ ਮੁਸ਼ਕਲ ਆ ਜੇ ਕੋਈ ਆਫਤ ਆ ਜੇ ਤੇ ਕਿਵੇਂ ਜਾਂਦੇ ਆ ਬਾਕੀ ਵੇਖੋ ਸਿੱਖ ਜਾਂ ਕੋਈ ਵੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਘਰ ਦੇ ਪ੍ਰੇਮੀ ਗੋਲ ਕਾਂ ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖ ਹੈ ਤਾਂ ਹੀ ਗੁਰ ਸਰਬ ਨਿਧਾਨਦਾਨ ਦੇਤ ਹੈ ਭਾਈ ਗੁਰਦਾਸ ਜੀ ਆਖਦੇ ਆ ਕੋਈ ਕੌਡੀ ਵੀ ਰੱਖਦਾ ਤੇ ਗੁਰੂ ਉਹਨੂੰ ਖਜ਼ਾਨੇ ਦਿੰਦਾ ਤੇ ਆਪਣੀ ਸ਼ਰਧਾ ਨਾਲ ਦਿੰਦੇ ਆ ਔਰ ਇਹੋ ਜੇ ਬੜੇ ਆਏ ਜਿਹੜੇ ਕਹਿੰਦੇ ਇਹ ਗੋਲਕਾਂ ਚ ਕੌਣੀਆਂ ਇਹ ਗੁਰੂ ਸਿੱਖਾਂ ਦੀਪ ਸ਼ਰਧਾ ਭਾਵਨਾ ਗੋਲਕਾਂ ਕੋਈ ਨਹੀਂ ਚੁਕਾ ਸਕਦਾ ਗੁਰਦੁਆਰੇ ਸਾਰੀ ਸੰਗਤ ਆਉਂਦੀ ਆ ਲੰਗਰ ਛਕਦੀ ਹੈ ਕਿਹੜੀ ਭਾਵਨਾ ਕੀ ਹੈ ਜੀ ਮੈਂ ਸਮਝਦਾ ਵੀ ਮੁੱਖ ਮੰਤਰੀ ਦੀ ਨਾਸਤਿਕਤਾ ਹੈ ਨਹੀਂ ਤੇ ਕੋਈ ਵੀ ਕਿਸੇ ਧਰਮ ਪ੍ਰਤੀ ਜਾਂ ਧਰਮ ਦੀ ਪਰੰਪਰਾ ਦੇ ਪ੍ਰਤੀ ਇਦਾਂ ਨਹੀਂ ਬੋਲਦਾ ਨਾ ਸੋਚਦਾ ਧੰਨ